ਤਨਵੀਰ ਕੌਰ, ਹਰਮਿੰਦਰ ਸਿੰਘ ਅਤੇ ਪਰਮਪ੍ਰੀਤ ਸਿੰਘ ਹੋਣਗੇ ਫਿਰੋਜ਼ਪੁਰ ਦੇ ਤਹਿਸੀਲਦਾਰ, ਲੇਬਰ ਕਮਿਸ਼ਨਰ ਹੈ ਤਨਵੀਰ। ਸਸਪੈਂਡ ਕਰਨ ਤੋਂ ਬਾਅਦ ਮਾਨ ਸਰਕਾਰ ਵੱਲੋਂ ਅਠਵੰਜਾ ਤਹਿਸੀਲਦਾਰ ਅਤੇ ਇੱਕ ਸੌ ਸਤੱਤਰ ਨਾਇਬ ਤਹਿਸੀਲਦਾਰਾਂ ਦੇ ਤਬਾਦਲੇ, ਟਰਾਂਸਫਰ ਤਿੰਨ ਸੌ ਪੰਜਾਹ ਕਿਲੋਮੀਟਰ ਦੂਰ, ਪੜ੍ਹੋ ਲਿਸਟ। ਪੰਜਾਬ ਦੀ ਮਾਨ ਸਰਕਾਰ ਨੇ ਮਾਲ ਵਿਭਾਗ ਦੇ ਚੌਦਾਂ ਤਹਿਸੀਲਦਾਰਾਂ ਨੂੰ ਸੋਲਾਂ ਘੰਟੇ ਪਹਿਲਾਂ ਸਸਪੈਂਡ ਕਰਨ ਤੋਂ ਬਾਅਦ ਇਸ ਮਹਿਕਮੇ ਦੇ ਖਿਲਾਫ ਇੱਕ ਹੋਰ ਵੱਡਾ ਐਕਸ਼ਨ ਲੈ ਲਿਆ ਹੈ। ਸਰਕਾਰ ਨੇ ਦੋ ਸੌ ਪੈਂਤੀ ਤਹਿਸੀਲਦਾਰਾਂ ਦੇ ਤਬਾਦਲੇ ਕਰ ਦਿੱਤੇ ਹਨ। ਇਹਨਾਂ ਵਿੱਚ ਅਠਵੰਜਾ ਤਹਿਸੀਲਦਾਰ ਅਤੇ ਇੱਕ ਸੌ ਸਤੱਤਰ ਨਾਇਬ ਤਹਿਸੀਲਦਾਰ ਹਨ। ਸਾਰਿਆਂ ਦਾ ਤਬਾਦਲਾ ਦੂਰ-ਦੂਰ ਕੀਤਾ ਗਿਆ ਹੈ। ਇਹਨਾਂ ਅਧਿਕਾਰੀਆਂ ਦੇ ਤਬਾਦਲੇ ਸਾਢੇ ਤਿੰਨ ਸੌ ਕਿਲੋਮੀਟਰ ਤੱਕ ਕੀਤੇ ਗਏ ਹਨ। ਸਰਕਾਰ ਕਿਸੇ ਵੀ ਪੱਧਰ ਤੇ ਆਪਣੇ ਫੈਸਲੇ ਤੋਂ ਪਿੱਛੇ ਹਟਣ ਦੇ ਮੋਡ ਵਿੱਚ ਨਹੀਂ ਹੈ। ਸੀਐਮ ਨੇ ਸਾਫ਼ ਕਰ ਦਿੱਤਾ ਹੈ ਕਿ ਕਿਸੇ ਨੂੰ ਵੀ ਬਲੈਕਮੇਲ ਕਰਨ ਦਾ ਲਾਇਸੈਂਸ ਨਹੀਂ ਦਿੱਤਾ ਜਾਏਗਾ। ਦੂਜੇ ਪਾਸੇ ਟਰਾਂਸਫਰ ਕੀਤੇ ਗਏ ਇਹਨਾਂ ਅਧਿਕਾਰੀਆਂ ਵਿੱਚ ਫਿਰੋਜ਼ਪੁਰ ਜ਼ਿਲ੍ਹੇ ਦੇ ਤਿੰਨ ਤਹਿਸੀਲਦਾਰ ਸ਼ਾਮਿਲ ਹਨ। ਇਹਨਾਂ ਵਿੱਚ ਤਨਵੀਰ ਕੌਰ, ਪਰਮਿੰਦਰ ਸਿੰਘ ਅਤੇ ਪਰਮਪ੍ਰੀਤ ਸਿੰਘ ਸ਼ਾਮਿਲ ਹਨ। ਤਨਵੀਰ ਕੌਰ, ਜੋ ਕਿ ਚੰਡੀਗੜ੍ਹ ਵਿੱਚ ਲੇਬਰ ਕਮਿਸ਼ਨਰ ਸੀ, ਨੂੰ ਫਿਰੋਜ਼ਪੁਰ ਦੀ ਤਹਿਸੀਲਦਾਰ ਲਗਾਇਆ ਗਿਆ ਹੈ, ਜਦਕਿ ਟਾਂਡਾ ਦੇ ਹਰਮਿੰਦਰ ਸਿੰਘ ਨੂੰ ਵੀ ਫਿਰੋਜ਼ਪੁਰ ਵਿੱਚ ਤਹਿਸੀਲਦਾਰ ਲਗਾਇਆ ਗਿਆ ਹੈ। ਪਰਮਪ੍ਰੀਤ ਸਿੰਘ, ਜੋ ਕਿ ਪਠਾਨਕੋਟ ਵਿੱਚ ਸੇਵਾ ਦੇ ਰਹੇ ਸਨ, ਉਹਨਾਂ ਨੂੰ ਵੀ ਫਿਰੋਜ਼ਪੁਰ ਵਿੱਚ ਤਹਿਸੀਲਦਾਰ ਲਗਾਇਆ ਗਿਆ ਹੈ। ਇਸ ਤੋਂ ਇਲਾਵਾ ਟਰਾਂਸਫਰ ਹੋਏ ਨਾਇਬ ਤਹਿਸੀਲਦਾਰਾਂ ਵਿੱਚ ਵਿਵੇਕ ਨਿਰਮੋਹੀ, ਜੋ ਕਿ ਘੜੂਆਂ ਵਿਖੇ ਸੇਵਾਵਾਂ ਦੇ ਰਹੇ ਸਨ, ਹੁਣ ਉਹ ਫਿਰੋਜ਼ਪੁਰ ਦੇ ਨਾਇਬ ਤਹਿਸੀਲਦਾਰ ਹੋਣਗੇ। ਇਸੇ ਤਰ੍ਹਾਂ ਰੂਪਨਗਰ ਦੇ ਨਾਇਬ ਤਹਿਸੀਲਦਾਰ ਗੁਰਨੈਬ ਸਿੰਘ ਨੂੰ ਵੀ ਫਿਰੋਜ਼ਪੁਰ ਦਾ ਨਾਇਬ ਤਹਿਸੀਲਦਾਰ ਲਗਾਇਆ ਗਿਆ ਹੈ। ਇਸੇ ਤਰ੍ਹਾਂ ਚਮਕੌਰ ਸਾਹਿਬ ਵਿਖੇ ਡਿਊਟੀ ਨਿਭਾ ਰਹੇ ਹਿਮਾਨਸ਼ੂ ਗਰਗ ਨੂੰ ਫਿਰੋਜ਼ਪੁਰ ਵਿੱਚ ਨਾਇਬ ਤਹਿਸੀਲਦਾਰ ਦੀਆਂ ਸੇਵਾਵਾਂ ਦਿੱਤੀਆਂ ਗਈਆਂ ਹਨ। ਕਰਮਜੀਤ ਸਿੰਘ, ਜੋ ਕਿ ਪਹਿਲਾਂ ਖੰਨਾ ਵਿੱਚ ਨਾਇਬ ਤਹਿਸੀਲਦਾਰ ਸਨ, ਨੂੰ ਵੀ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਨਾਇਬ ਤਹਿਸੀਲਦਾਰ ਲਗਾਇਆ ਗਿਆ ਹੈ, ਜਦ ਕਿ ਮਲੋਟ ਦੇ ਨਾਇਬ ਤਹਿਸੀਲਦਾਰ ਵਿਕਾਸਦੀਪ ਦਾ ਵੀ ਤਬਾਦਲਾ ਫਿਰੋਜ਼ਪੁਰ ਕੀਤਾ ਗਿਆ ਹੈ। ਇਸੇ ਤਰ੍ਹਾਂ ਬਠਿੰਡਾ ਦੀ ਐਕਸ ਐਮਐਲਏ ਪ੍ਰਿਆ ਰਾਣੀ ਨੂੰ ਵੀ ਫਿਰੋਜ਼ਪੁਰ ਵਿਖੇ ਨਾਇਬ ਤਹਿਸੀਲਦਾਰ ਲਗਾਇਆ ਗਿਆ ਹੈ। ਸੁਖ ਮਨਿੰਦਰ ਸਿੰਘ, ਜੋ ਕਿ ਪਹਿਲਾਂ ਮਾਹਲਪੁਰ ਵਿਖੇ ਨਾਇਬ ਤਹਿਸੀਲਦਾਰ ਸਨ, ਦਾ ਤਬਾਦਲਾ ਵੀ ਫਿਰੋਜ਼ਪੁਰ ਕੀਤਾ ਗਿਆ। ਗੁਰਦੀਪ ਸਿੰਘ, ਜੋ ਕਿ ਖਮਾਣੋ ਵਿਖੇ ਨਾਇਬ ਤਹਿਸੀਲਦਾਰ ਸਨ, ਨੂੰ ਫਿਰੋਜ਼ਪੁਰ ਬਦਲਿਆ ਗਿਆ ਹੈ। ਟਰਾਂਸਫਰ ਕੀਤੇ ਗਏ ਬਾਕੀ ਜ਼ਿਲ੍ਹਿਆਂ ਦੇ ਤਹਿਸੀਲਦਾਰਾਂ ਅਤੇ ਨਾਇਬ ਤਹਿਸੀਲਦਾਰਾਂ ਦੀ ਜਾਣਕਾਰੀ ਹਾਸਿਲ ਕਰਨ ਲਈ ਜਾਰੀ ਲਿਸਟ ਪੜ੍ਹ ਸਕਦੇ ਹੋ।